ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਦੇਖਦੇ ਹਾਂ ਆਪਣੇ ਲੱਗੇ ਹੋਏ ਚਿੱਬੜਾਂ ਦੀ ਵੱਲ, ਤੇ ਚਿੱਬੜ ਲੱਗੇ ਹੋਏ ਇਹਨੂੰ ਵਧੀਆ। ਤੇ ਅੱਜ ਦੇਖਦੇ ਹਾਂ, ਚਿੱਬੜ ਤੋੜਦੇ ਹਾਂ, ਚਟਨੀ ਬਣਾਵਾਂਗੇ। ਖੁਸ਼, ਐਂ ਕਰ, ਅੰਦਰੋਂ ਭਾਂਡਾ ਲਿਆਓ ਚੱਕ ਕੇ, ਦੇਖਦੇ ਹਾਂ ਕਿਵੇਂ ਲੱਗਿਆ। ਕੁਛ ਬੈਠਾ ਨਾ ਹੋਵੇ ਵਿੱਚ ਸੱਪ ਸੁੱਪ। ਡੰਡਾ ਲਿਆਉਣਾ ਸੀ ਨਾ ਵੱਲ ਤੋੜਦੇ। ਕਾਹਦੇ ਨਾਲ ਫਰੋਲੀਏ? ਕਿ ਫਰੋਲਦੀ ਇਦਾਂ ਹੀ। ਓਏ। ਤੂੰ ਜੋ ਭਾਂਡਾ ਲਿਆ ਹੋਇਆ ਭੱਜ ਕੇ। ਚਿੱਬੜ ਲੱਗੇ ਪਏ ਆ, ਚਟਨੀ ਬਣਾ ਲਾਂਗੇ। ਉਹ ਲਿਆਉਣਾ ਸੀਗਾ ਕੌਲੀ, ਕੌਲੀ ਲੈ ਆਉਂਦਾ।
ਕੌਲੀ? ਮੈਨੂੰ ਤਾਂ ਛੋਟੀ ਰਹੂਗੀ ਕੌਲੀ।
ਆਹ ਤਾਂ ਖਰਾਬ ਹੋਇਆ। ਕਿਵੇਂ ਲੱਗਿਆ? ਕਿੱਥੇ ਸੜਦੀ? ਇੱਥੇ ਸੜਦੀ, ਹੋਰ ਵੱਲ ਉੱਗ ਰਿਹਾ। ਆਹ ਤਾਂ ਨਿੱਕਾ ਜਿਹਾ ਲੱਗਿਆ।
ਆ ਵੀ ਕਾ ਲੱਗਿਆ?
ਆਹ ਦੇਖਿਆ ਕਿੱਡਾ ਸੋਹਣਾ ਨਿੱਕਾ ਜਿਹਾ ਲੱਗਿਆ। ਛੋਟਾ ਜਿਹਾ ਕਿੱਡਾ ਸੋਹਣਾ ਹੈ। ਨਿੱਕਾ ਜਿਹਾ ਚਿੰਟੂ ਜਿਹਾ। ਪਰ ਇਹ ਵੱਲ ਨਾ ਮਿੱਧ ਲਾ। ਮਿੱਧੀ ਨਾ ਜਾ ਵੱਲ ਨੂੰ, ਫਿਰ ਉਹਨੇ ਦੁਬਾਰਾ ਨਹੀਂ ਲੱਗਣੇ। ਪਾਸੇ ਸਾਈਡ ਤੇ ਮੈਂ ਦੇਖਦੀ।
ਉਹ ਵੇਖ, ਇੱਕ ਸੀਗਾ ਪਿਆ।
ਹਾਂ, ਓਏ। ਚੱਲ, ਤਿੰਨ ਚਾਰ ਤੇ ਆ ਗਏ ਤਾਂ ਆਪਾਂ ਚਟਨੀ ਕੁੱਟ ਲਾਂਗੇ। ਬਸ ਮੈਨੂੰ ਲੱਗਦਾ।
ਸ਼ਾਇਦ ਇੰਨੇ ਕੁ ਹੋਣਗੇ। ਉਧਰਲੀ ਸਾਈਡ ਦੇਖ ਲਓ, ਇੱਧਰ ਨਹੀਂ।
ਖੁਸ਼, ਪਰੇ ਨੂੰ। ਉਹ ਤਾਂ ਨਿੱਕੇ ਆ ਤੇ ਕੱਚੇ ਆ। ਜਿਹੜੇ ਥੱਲੇ ਡਿੱਗੇ ਪਏ ਨਾ, ਉਹ ਚੱਕੋ, ਉਹਦੀ ਚਟਨੀ ਸਵਾਦ ਬਣੂਗੀ। ਨਾਲ ਲੱਗੇ ਕੌੜੇ ਹੋਣਗੇ, ਉਹ ਨਹੀਂ ਤੋੜਨੇ। ਆਹ ਵੀ ਤਾਂ ਨਾਲ ਲੱਗਿਆ ਪਿਆ ਇਹਦਾ, ਕਿੱਡਾ ਵੱਡਾ ਪਿਆ ਹੁੰਦਾ।
ਇਹ ਤੋੜ ਦੋ।
ਇਹ ਤੋੜਨਾ ਨਹੀਂ, ਇਹ ਨਾਲ ਲੱਗਿਆ ਪਿਆ। ਆਹ ਦੇਖ ਟਾਹਣੀ ਦੇ। ਇਹ ਜਿਹੜਾ ਐਂ ਟੁੱਟ ਕੇ ਡਿੱਗਿਆ ਪਿਆ ਹੋਊ ਨਾ ਥੱਲੇ, ਆਪਾਂ ਉਹ ਚੱਕਾਂਗੇ, ਉਹ ਵਧੀਆ ਹੋਊਗਾ। ਹੁਣ ਆਹ ਤਾਂ ਦੇਖ, ਆਹ ਟਾਹਣੀ ਨਾਲ ਲੱਗਿਆ।
ਪਰ ਇਹ ਤਾਂ ਵੱਡਾ ਹੈ ਕਿੱਡਾ।
ਇਹ ਵੱਡਾ ਤਾਂ ਹੈਗਾ, ਪਰ ਇਹ ਕੱਚਾ ਹੋਊਗਾ, ਕੌੜਾ ਨਿਕਲੂਗਾ। ਜਿਹੜੇ ਥੱਲੇ ਡਿੱਗੇ ਪਏ ਨਾ।
ਇੱਥੇ ਫਿਰ ਹੋਰ ਵੱਡਾ ਹੋ ਗਿਆ, ਫਿਰ ਥੱਲੇ ਡਿੱਗ ਜੂ।
ਇਹ ਜਦੋਂ ਪੱਕ ਗਿਆ ਨਾ, ਉਦੋਂ ਆਪਣੇ ਆਪ ਹੀ ਥੱਲੇ ਡਿੱਗ ਜੂ, ਜਿਵੇਂ ਆਹ ਡਿੱਗੇ ਪਏ ਸੀ। ਆਹ ਵੇਖ, ਆਹ ਲੱਗਿਆ। ਇਹ ਆਹ ਲੱਗੇ ਪਏ ਨਾ ਜਿਹੜੇ ਟਾਹਣੀਆਂ ਦੇ ਨਾਲ, ਇਹ ਨਹੀਂ ਤੋੜੀ ਦੇ ਹੁੰਦੇ। ਜਿਹੜੇ ਥੱਲੇ ਡਿੱਗੇ ਪਏ ਹੁੰਦੇ, ਉਹ ਚੱਕੀ ਦੇ ਹੁੰਦੇ।
ਥੱਲੇ ਜੇ ਡਿੱਗੇ ਪਏ ਹੁੰਦੇ ਨਾ, ਉਹ ਚੱਕੀ ਦੇ ਉਹਦੇ ਨਾਲ ਸਵਾ ਆਇਆ ਤਾਂ ਉਹ ਡਿੱਗ ਪਿਆ।
ਕੀ?
ਹਾਂ, ਨਿੱਕਾ ਆਇਆ ਸੀ ਇਹ ਤਾਂ। ਖੁਸ਼ਮਨ, ਤੂੰ ਤੋੜ ਕੇ ਸਿੱਟਤਾ?
ਨਾ।
ਆਹ ਦੇਖ।
ਇਹ ਪੱਕ ਗਿਆ ਹੋਊਗਾ।
ਉਹ ਨਹੀਂ, ਇਹ ਤਾਂ ਬਾਹਲਾ ਕੱਚਾ ਹੈ, ਤੇਰੇ ਪੈਰ ਥੱਲੇ ਆ ਗਿਆ।
ਨਾ, ਮੈਂ ਤਾਂ ਖੜੀ ਉੱਥੇ ਸੀ।
ਆਹ ਦੇਖ, ਇਹ ਤਾਂ ਊਂ ਹੀ ਪੈਰ ਥੱਲੇ ਆ ਗਿਆ ਤੇਰੇ, ਤੂੰ ਪਿੱਛੇ ਆ, ਤਾਂ ਹੀ ਤੈਨੂੰ ਮੈਂ ਕਿਹਾ। ਇਹ ਤੂੰ ਹੀ ਤੋੜਤਾ, ਸਿੱਟਤਾ ਤੋੜ ਕੇ।
ਇੱਕ ਉਹ ਪਿਆ।
ਆਹ ਇੱਕ ਆ ਰਿਹਾ। ਇਹ ਤਾਂ ਨਾ ਹੌਲੀ ਹੌਲੀ ਬੱਲਾਂ ਨੂੰ ਹਿਲਾਈਦਾ ਹੁੰਦਾ ਇਹਨਾਂ ਨੂੰ। ਆਹ ਥੋੜਾ ਇਹ ਨਹੀਂ, ਆਹ ਤਾਂ ਨਹੀਂ ਕੰਮ ਦਾ, ਕੱਚਾ ਇਹਦਾ ਬਾਹਲਾ।
ਦੇ ਦੇ ਫਿਰ ਮੈਨੂੰ।
ਇਹਦੇ ਨਾਲ ਤੂੰ ਖੇਡ ਲਈ।
ਅਜੋ।
ਆ ਚਾਰ ਪੰਜ ਦੀ ਫਿਰ ਚਟਨੀ ਵਧੀਆ ਬਣ ਜੂ। ਆਹ ਨੀ ਕੱਚੇ ਹੋਣੇ। ਦੋ ਕੁ ਦਿਨਾਂ ਨੂੰ ਇਹ ਬਣ ਜਾਣਗੇ, ਦੋ ਤਿੰਨ ਜਿਹੜੇ ਲੱਗੇ ਹੋਏ ਪੱਕ ਜਾਣਗੇ। ਚਲੋ ਆਜੋ, ਬਣਾਉਣੇ ਆ ਚਟਨੀ ਇਹਨਾਂ ਦੀ। ਚਲੋ ਜੀ, ਲੱਗੇ ਆਪਾਂ ਚਟਨੀ ਬਣਾਉਣ ਤੇ ਆਹ ਆਪਾਂ ਨੂੰ ਮਿਲ ਗਏ ਸੀ ਪੰਜ ਛੇ ਚਿੱਬੜ, ਤੇ ਆਪਾਂ ਚਿੱਬੜ ਥੋੜੇ ਮਿਲੇ ਕਰਕੇ ਤੇ ਆਪਾਂ ਦੋ ਕੁ ਪਿਆਜ਼ ਲੈ ਲਏ ਤੇ ਆਹ ਪੰਜ ਛੇ ਮਿਰਚਾਂ ਪਾਉਣ ਲੱਗੇ ਆਪਾਂ। ਇਹ ਸੁੱਕੀਆਂ ਵੀ ਨਹੀਂ ਆ, ਹੈ ਤਾਂ ਲਾਲ ਆ, ਪਰ ਸੁੱਕੀਆਂ ਨਹੀਂ ਆ ਇਹ। ਆਹ ਦੇਖੋ, ਸੌਫਟ ਵਾਲੀਆਂ ਹੀ ਆ। ਇਹ ਵੀ ਆਪਾਂ ਪਾ ਲੈਂਦੇ ਹਾਂ। ਇਹ ਚਿੱਬੜਾਂ ਦੀ, ਵੈਸੇ ਚਿੱਬੜਾਂ ਦੇ ਵਿੱਚ ਲਾਲ ਮਿਰਚਾਂ ਆਹ ਹੀ ਵਧੀਆ ਲੱਗਦੀਆਂ ਨਾ, ਤਾਂ ਬਾਹਲੀਆਂ ਹਰੀਆਂ ਨਾ ਹੁਣ, ਜਿਹੜੀਆਂ ਹਰੀਆਂ ਲਾਲ ਹੋ ਜਾਂਦੀਆਂ, ਜਿਹੜੀਆਂ ਸੁੱਕ ਜਾਂਦੀਆਂ ਫਿਰ ਉਹ ਰਗੜਨੀਆਂ ਵੀ ਔਖੀਆਂ ਹੋ ਜਾਂਦੀਆਂ। ਤੇ ਆ ਦੇ ਖੁਸ਼। ਆਪਣੇ ਕੋਲੇ ਇੱਕ ਆਪਾਂ ਮਿਰਚ ਵੈਸੇ ਹੀ ਘੱਟ ਖਾਂਦੇ ਆ, ਇਸ ਕਰਕੇ ਮਿਰਚਾਂ ਆਪਾਂ ਪੰਜ ਛੇ ਹੀ ਪਾਈਆਂ, ਜ਼ਿਆਦਾ ਨਹੀਂ ਪਾਈਆਂ। ਫਿਰ ਬਾਹਲੀ ਕੌੜੀ ਹੋ ਜਾਂਦੀ ਹੈ ਚਟਨੀ, ਖਾਧੀ ਨਹੀਂ ਜਾਂਦੀ, ਕਿਉਂਕਿ ਮਿਰਚ ਆਪਾਂ ਘੱਟ ਹੀ ਖਾਂਦੇ ਹਾਂ।
ਇਹਨੂੰ ਆਪਾਂ ਚੰਗੀ ਤਰ੍ਹਾਂ ਕੁੱਟਦੇ ਹਾਂ। ਪਹਿਲਾਂ ਮਿਰਚਾਂ ਨੂੰ ਕੁੱਟਾਂਗੇ ਪੂਰਾ ਚੰਗੀ ਤਰ੍ਹਾਂ ਇਹਨੂੰ। ਇਹ ਜਿਹੜੇ ਬੀ ਦਿਸਦੇ ਆ ਨਾ ਮਿਰਚਾਂ ਦੇ, ਦਿਸਣੇ ਨਹੀਂ ਚਾਹੀਦੇ। ਸਾਰੇ ਬੀ ਚੰਗੀ ਤਰ੍ਹਾਂ ਰਗੜ ਕੇ ਫਿਰ ਆਪਾਂ ਪਾਵਾਂਗੇ ਚਿੱਬੜ ਇਹਦੇ ਵਿੱਚ। ਮਿਰਚਾਂ ਦੇ ਆਵੇ ਬੀ ਆਪਾਂ ਮਾਰਤੇ, ਬਿਲਕੁਲ ਬੀ ਮਰ ਗਏ। ਤੇ ਹੁਣ ਆਪਾਂ ਪਾਉਣੇ ਇਹਦੇ ਵਿੱਚ ਚਿੱਬੜ। ਚਿੱਬੜ ਆਪਾਂ ਆਹ ਛਿਲਕਾ ਉਤਾਰ ਕੇ ਪਾਵਾਂਗੇ, ਛਿੱਲ ਕੇ ਪਾਵਾਂਗੇ। ਚਲੋ ਜੀ, ਚਿੱਬੜ ਆਪਾਂ ਛਿੱਲ ਕੇ ਇਹਦੇ ਵਿੱਚ ਪਾਤੇ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਕੁੱਟ ਲੈਣਾ। ਕੁੱਟਣੇ ਆਪਾਂ ਧਿਆਨ ਨਾਲ, ਕਿਉਂਕਿ ਇਹਦੇ ਛਿੱਟੇ ਪੈ ਜਾਂਦੇ, ਕਈ ਵਾਰ ਅੱਖਾਂ 'ਚ ਪੈ ਜਾਂਦੇ। ਪਾਸੇ ਹੋ ਜਾਓ ਕੁਛ, ਅੱਖ 'ਚ ਨਾ ਛਿੱਟੇ ਪੈ ਜਾਂਦੇ ਹੁੰਦੇ ਆ। ਆਪਾਂ ਤਾਂ ਇਸ ਕਰਕੇ ਨੂਣ ਵੀ ਬਾਅਦ 'ਚ ਪਾਵਾਂਗੇ, ਨਮਕ ਬਾਅਦ 'ਚ ਪਾ ਦਾਂਗੇ, ਕਿਉਂਕਿ ਨਮਕ ਪਾਤਾ ਨਾ ਵਿੱਚ ਪਾਣੀ ਛੱਡ ਜਾਂਦੇ, ਫਿਰ ਬਾਹਲਾ ਪਾਣੀ ਹੋ ਜਾਂਦਾ, ਫਿਰ ਛਿੱਟੇ ਉੱਡਦੇ ਆ।
ਚਲੋ ਜੀ, ਆਪਾਂ ਆਹ ਦੇਖ ਲਓ, ਚਿੱਬੜਾਂ ਦੇ ਬੀ ਅੱਧੇ ਕੁ ਤਾਂ ਆਪਾਂ ਕੁੱਟਤੇ ਆ ਤੇ ਥੋੜ੍ਹੇ ਜਿਹੇ ਆਪਾਂ ਰੱਖ ਲਏ ਆ, ਕਿਉਂਕਿ ਥੋੜ੍ਹੇ ਥੋੜ੍ਹੇ ਜਿਹੇ ਵਿੱਚ ਸਵਾਦ ਲੱਗਦੇ ਹੁੰਦੇ, ਰੋਟੀ ਨਾਲ ਖਾਂਦੇ ਆ ਚਟਨੀ, ਤੇ ਇਸ ਕਰਕੇ ਆਪਾਂ ਥੋੜ੍ਹੇ ਜਿਹੇ ਰੱਖ ਲਏ। ਵੈਸੇ ਕਈ ਲੋਕ ਨੂੰ ਪਸੰਦ ਨਹੀਂ ਹੁੰਦੇ ਸਾਰੇ ਬੀ, ਤੇ ਆਪਾਂ ਰਗੜੀ ਜਾਵਾਂਗੇ ਤੇ ਸਾਰੇ ਬੀ ਖਤਮ ਹੋ ਜਾਣਗੇ ਇਹਦੇ ਵਿੱਚੋਂ, ਵਧੀਆ ਹੋ ਜੂ। ਤੇ ਹੁਣ ਆਪਾਂ ਪਾਉਣ ਲੱਗੇ ਆ ਪਿਆਜ਼। ਨਮਕ ਪਾ ਦਾਂਗੇ ਬਿਲਕੁਲ ਹੀ ਲਾਸਟ ਤੇ, ਫਿਰ ਨਾ ਪਾਣੀ ਨਹੀਂ ਛੱਡਦੀ ਚਟਨੀ। ਥੋੜ੍ਹੇ ਸੀਗੇ ਚਿੱਬੜ, ਨਹੀਂ ਤਾਂ ਆਪਾਂ ਇਕੱਲੇ ਚਿੱਬੜਾਂ ਦੀ ਬਣਾ ਲੈਣੀ ਸੀ। ਇਕੱਲੇ ਚਿੱਬੜਾਂ ਦੀ ਬਹੁਤ ਟੇਸਟੀ ਲੱਗਦੀ ਹੈ। ਤੇ ਇਹ ਵਾਲੀ ਚਟਨੀ ਜਿਹੜੀ ਹੁੰਦੀ ਵੈਸੇ ਵੀ ਬਹੁਤ ਗੁਣਕਾਰੀ ਹੁੰਦੀ ਹੈ, ਜਿਵੇਂ ਕਿਸੇ ਦਾ BP ਵੱਧਦਾ ਘਟਦਾ ਹੈ, ਉਹਨਾਂ ਵਾਸਤੇ ਬਹੁਤ ਵਧੀਆ ਹੁੰਦੀ ਹੈ। ਇਹ ਵਾਲੀ ਚਟਨੀ ਵੈਸੇ ਵੀ ਬਹੁਤ ਗੁਣਕਾਰੀ ਹੁੰਦੀ ਹੈ, ਜਿਵੇਂ ਕਿਸੇ ਦਾ BP ਵੱਧਦਾ ਘਟਦਾ, ਉਹਨਾਂ ਵਾਸਤੇ ਬਹੁਤ ਵਧੀਆ ਹੈ। ਤੇ ਜਿਵੇਂ ਆਪਾਂ ਕਹਿ ਦਿੰਦੇ ਵੀ ਆਪਾਂ ਨੂੰ ਕੁਝ ਹਜਮ ਨਹੀਂ ਹੁੰਦਾ, ਹਾਜ਼ਮਾ ਠੀਕ ਨਹੀਂ ਹੁੰਦਾ ਜਿਨ੍ਹਾਂ ਦਾ, ਉਹਨਾਂ ਵਾਸਤੇ ਵੀ ਬਹੁਤ ਵਧੀਆ ਇਹ ਚਟਨੀ ਹੈ। ਇਹ ਐਂ ਕੁਦਰਤੀ ਦੇਣ ਹੈਗੀ ਹੈ, ਕੁਦਰਤ ਦੀ ਦੇਣ ਹੈ ਇਹ। ਇਹਦੇ 'ਚ ਨਾ ਕੋਈ ਰੇਹ ਨਾ ਸਪਰੇਅ, ਬਿਲਕੁਲ ਹੀ ਇੱਕ ਕੁਦਰਤੀ ਚੀਜ਼ ਹੈ ਇਹ। ਤੇ ਕੁਦਰਤ ਦੀਆਂ ਚੀਜ਼ਾਂ ਆਪਣੇ ਵਾਸਤੇ ਬਹੁਤ ਹੀ ਵਧੀਆ ਹੀ ਹੈਗੀਆਂ। ਤੇ ਵੈਸੇ ਟੇਸਟ ਵੀ ਵਧੀਆ ਇਹਨਾਂ ਇਸ ਚੀਜ਼ ਦਾ, ਤੇ ਜ਼ਰੂਰ ਬਣਾ ਕੇ ਖਾਇਆ ਕਰੋ, ਬਹੁਤ ਵਧੀਆ ਚੀਜ਼ ਹੈ ਇਹ।
ਮੰਮਾ ਜੀ, ਮੈਨੂੰ ਵੀ ਥੋੜ੍ਹੀ ਚਟਨੀ ਦੇ ਦਿਓ ਰੋਟੀ ਨਾਲ। ਮੈਂ ਟੇਸਟ ਕਰਕੇ।
ਵੇਖਾਂ ਟੇਸਟ ਕਰਕੇ।
ਸਵਾਦ।
ਸਵਾਦ। ਚਲੋ ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਸਬਸਕ੍ਰਾਈਬ ਜ਼ਰੂਰ ਕਰੋ ਪਲੀਜ਼, ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਓਕੇ ਜੀ, ਧੰਨਵਾਦ।